ਕਿਵੇਂ ਹੋ ਬੇਲੀਓ?
ਵਧੀਆ ਵਧੀਆ ਬਾਈ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਆਇਆ ਮੋਟਰਸਾਈਕਲ ਲਿਆਉਂਦਾ ਆਪਾਂ, ਸਪਲੈਂਡਰ ਦਵਾਤਾ ਘਰਦਿਆਂ ਨੇ ਨਵਾਂ।
ਅੱਛਾ ਜੀ।
ਹੋਰ?
ਯਾਰ ਇਹ ਤੁਹਾਨੂੰ
ਹੋਰ ਹੋਰ ਬਾਬੇ, ਨਜ਼ਾਰੇ ਆਪਣੇ ਦਾ ਫੁੱਲ ਚੰਗੀ, ਰੱਬ ਦੀਆਂ ਮਿਹਰਾਂ ਨੇ।
ਵਧੀਆ ਜੀ।
ਟਾਡਾ ਟੂਡਾ ਕੀ ਚੱਲਦਾ ਬਾਬੇ ਤੁਹਾਡਾ?
ਸਾਡੇ ਤਾਂ ਵਿਹਲੇ ਆ ਜੀ ਹਲੇ।
ਅੱਛਾ ਯਾਰ, ਅਮੀਰ ਆਦਮੀ ਤੁਸੀਂ ਨਾਲ ਚੱਕੀ ਫਿਰਦੇ ਹੋ, ਹੈਂ?
ਨਹੀਂ ਹੈ ਜੀ, ਲਾਰਾ ਆਪ ਹੀ ਆ ਜਾਂਦੀ ਹੈ।
ਆਏ ਓਏ, ਪਾਰਟੀ ਪੂਰਟੀ ਕਰਨ ਚਲੀ ਆਇਆ। ਤੁਸੀਂ ਕਿੱਧਰ? ਤੁਹਾਡੀ ਕੀ ਔਕਾਤ ਆ ਬਾਈ? ਇਹ ਤੇ ਬਾਈ ਤਿੰਨ ਜਾਣੇ ਬਹਿ ਸਕਦੇ ਆ, ਚਾਰ ਜਾਣੇ ਨਹੀਂ, ਸੀਟ ਟੁੱਟ ਜੂਗੀ ਬਾਈ, ਠੀਕ ਹੈ ਨਾ? ਪੈਸੇ ਲੱਗਦੇ ਨੇ, ਲੱਖ ਰੁਪਏ ਦਾ ਆਇਆ ਬਾਈ ਇਹ।
ਕੋਈ ਨਾ ਜੀ, ਕੋਈ ਨਾ।
ਹਾਂ, ਇੱਥੇ ਮੈਂ ਥੋੜਾ ਗਾਲਾਂ ਥੋੜਾ ਖਾਊਂਗਾ ਘਰਦਿਆਂ ਨੂੰ ਟੁੱਚੇ ਬੰਦੇ ਬਿਠਾ ਕੇ, ਇਹ ਤਾਂ ਅਮੀਰ ਹੀ ਬੈਠਣਗੇ।
ਯਾਰ ਆਪਣੀ ਕੋਈ ਇੱਜ਼ਤ ਹੀ ਨਹੀਂ ਗੀ ਯਾਰ ਭੈਣ ਚੋਦ ਅੱਜ ਕੱਲ੍ਹ ਯਾਰ ਪਿੰਡ 'ਚ ਯਾਰ। ਬਾਬੇ ਕੋਈ ਤਰੱਕੀ ਕਰਨੀ ਪੈਣੀ ਆ ਮੈਨੂੰ।
ਹਾਂ ਬਈ ਯਾਰ, ਕੋਈ ਨਾ ਵੱਡੇ ਭਰਾ, ਕਰਾਂਗੇ।
ਹੋਰ ਯਾਰ ਆਜਾ ਚੱਲੀਏ ਘਰ ਨੂੰ।
ਆਏ ਯਾਰ, ਚੱਲੀਏ।
ਬਾਬੇ ਇੱਕ ਗੱਲ ਆ, ਆਪਣੀ ਭੈਣ ਜੋ ਐਸ਼ ਔਰ ਆਰਾਮ ਤੇ ਉਹਨਾਂ ਦਾ ਸਾਲਿਆਂ ਦਾ ਇੱਕ ਕਮਰਾ। ਤੂੰ ਕਿੱਧਰ ਉਹਨਾਂ ਨਾਲ ਤੁਰਿਆ ਫਿਰਦਾ ਸੀ ਮੁਸ਼ਕਾਂ ਨਾਲ? ਭੈਣ ਜੋ ਆਪਦੀ ਔਕਾਤ ਜਾਣ ਇਹ ਵੀ ਮੈਂ ਕਿੱਡੀ ਜ਼ਮੀਨ ਦਾ ਮਾਲਕ ਸਰਦਾਰ ਆ। ਇਹੋ ਜਿਹੇ ਨਾਲ ਨਾ ਤੁਰਿਆ ਕਰ, ਤੇ ਆਪਣੀ ਇੱਜ਼ਤ 'ਚ ਫਰਕ ਪੈਂਦਾ ਆ। ਤੂੰ ਮੇਰਾ ਛੋਟਾ ਭਾਈ ਆ, ਤੈਨੂੰ ਤਾਂ ਕਰਕੇ ਸਮਝਾਉਣਾ। ਆ ਦੇਖ, ਮੇਰੇ ਨਾਲ ਰਹਿੰਦਾ 24 ਘੰਟੇ, ਭੈਣ ਜੋ ਸਰਦਾਰਾਂ ਵਾਂਗੂ ਜ਼ਿੰਦਗੀ ਜਿਉਂਦੇ ਆ ਅਸੀਂ। ਕੋਈ ਚੀਜ਼ ਦਾ ਘਾਟਾ? ਭੈਣ ਚੋ ਲੋਕਾਂ ਕੋਲ ਸਾਈਕਲ ਨਹੀਂ, ਆਪਾਂ ਭੈਣ ਚੋ ਲੱਖ ਦਾ ਮੋਟਰਸਾਈਕਲ ਚੱਕੀ ਫਿਰਦੇ ਆ।
ਤੂੰ ਉਹਨਾਂ ਨਾਲ ਫਿਰਦਾ।
ਤੂੰ ਉਹਨਾਂ ਨਾਲ ਐਵੇਂ ਚੱਲ, ਦਿਲ ਨਾ ਹੌਲਾ ਕਰ, ਭੈਣ ਚੋ ਵਧੀਆ ਰਿਹਾ ਕਰ ਜੈਨੂਅਨ ਬੰਦਿਆਂ ਨਾਲ।
ਯਾਰ ਆਪਣੀ ਦੋਨਾਂ ਭਰਾਵਾਂ ਦੀ ਯਾਰ ਆਹੀ ਜ਼ਿੰਦਗੀ ਆ। ਆਹ ਕੋਠਾ ਹੈ ਯਾਰ ਇੱਕ। ਕੋਈ ਤਰੱਕੀ ਤਰੁੱਕੀ ਕਰੀਏ ਯਾਰ ਬਾਬੇ, ਉਹਨਾਂ ਤੋਂ ਵੀ ਅਮੀਰ ਬਣ ਕੇ ਦਿਖਾਈਏ ਯਾਰ। ਆ ਵੀ ਯਾਰ ਲੋਨ ਦਾ ਹੀ ਆ, ਤਾਂ ਹੀ ਸਰਕਾਰੀ ਅਕਸ਼ਰ ਲਿਖੇ ਹੋਏ ਆ ਯਾਰ। ਕੋਈ ਜ਼ਿੰਦਗੀ ਨਹੀਂ ਯਾਰ ਆਪਣੀ ਕੋਈ। ਬਾਬੇ ਕੋਈ ਕਰੀਏ ਕੋਈ ਤਰੱਕੀ।
ਕਰਾਂਗੇ।
ਹੋਰ ਚੱਲ ਫਿਰ ਚੱਲੀਏ, ਤਰੱਕੀਆਂ ਤਰੁੱਕੀਆਂ ਕਰੀਏ ਯਾਰ, ਕੋਈ ਕਾਗਜ਼ ਕੂਗਜ਼ ਦੇਖੀਏ। ਹੋਰ ਯਾਰ।
ਓਏ ਕਹਿਣਾ ਕੀ ਆ? ਚੜਾਈ ਆ।
ਕੀ ਹਾਲ ਚਾਲ ਨੇ ਦੋਸਤੋ?
ਵਧੀਆ ਵਧੀਆ ਬਾਈ ਬਾਈ।
ਪਛਾਣਿਆ ਫਿਰ?
ਗੱਡੀ ਕਾਹਦੀ ਚੱਕੀ ਫਿਰਦਾ?
ਗੱਡੀ ਆਪਣੀ ਆ ਵੀਰੇ।
ਅੱਛਾ, ਇਹੋ ਜਿਹਾ ਕਿਹੜਾ ਤੇਰੇ ਖਜ਼ਾਨਾ ਹੱਥ ਲੱਗ ਗਿਆ ਰਾਤੋਂ ਰਾਤ?
ਹਾਂ, ਤੂੰ ਸੁਣਾ। ਬਾਬੇ ਰੱਬ ਦੀ ਕਿਰਪਾ ਆ।
ਅੱਛਾ,
ਤੁਸੀਂ ਸੁਣਾਓ, ਆਇਆ ਘਰੇ ਲੈ ਚੱਲਦਾ।
ਕਿੱਦਾਂ, ਕਿਹੜਾ ਘਰ ਪਾ ਲਿਆ?
ਆਇਆ ਦਿਖਾ ਲਿਓ ਨਾ।
ਚਲੋ ਫਿਰ।
ਆਇਓ ਬਹਿ ਜਾਓ।
ਆਇਆ ਬਾਈ, ਲੈ ਗੱਡੀ ਚਲਾ, ਦਿਖਾ ਕੇ ਲਿਆਉਣਾ ਘਰ ਆਪਣਾ।
ਅੱਛਾ, ਘਰ ਕਿੱਥੇ ਕੁ ਪਾ ਲਿਆ?
ਆਇਆ, ਤੈਨੂੰ ਦਿਖਾ
ਇੱਕ ਕਮਰਾ ਹੁੰਦਾ ਸੀ ਤੁਹਾਡੇ ਦਾ।
ਆਇਆ, ਆਇਆ, ਰੱਬ ਦੀ ਕਿਰਪਾ ਫੁੱਲ ਆ, ਲੈ ਚਲਾ।
ਚੱਲ ਕੋਈ ਨਹੀਂ ਬਾਈ, ਦੇਖ ਲੈਂਦੇ ਗੱਡੀ ਚਲਾ ਕੇ।
ਆਇਆ ਬਾਈ।
ਅੱਛਾ ਬਾਈ।
ਆ ਪਾਈ ਆਪਾਂ ਕੋਠੀ, ਦਿਖਾਵਾਂ ਤੈਨੂੰ।
ਅੱਛਾ, ਆਹ ਪਾਇਆ ਫਿਰ ਕੋਠੀ, ਆਹ ਪਾਈ ਫਿਰ।
ਆ ਪਾਈ ਆ ਵੀਰੇ ਕੋਠੀ, ਦੇਖ ਆਪਣੀ। ਦੇਖ, ਵਧੀਆ।
ਬਾਈ ਯਾਰ, ਕੋਠੀ ਤਾਂ ਪੂਰੀ ਬੰਬ ਪਾਈ ਯਾਰ, ਇਹ ਤਾਂ ਹਵੇਲੀ ਲੱਗਦੀ ਯਾਰ, ਬੜੀ ਵੱਡੀ ਕੋਠੀ ਪਾਈ।
ਨਹੀਂ ਯਾਰ, ਪਹਿਲੋਂ ਗਰੀਬ ਹੁੰਦੇ ਸੀ, ਹੁਣ ਦੇਖ ਅਮੀਰ ਦਿਖਦੇ ਆ। ਚੱਲ ਆ ਜਾਓ, ਅੰਦਰ ਆ ਜਾਓ।
ਅੱਛਾ, ਅੰਦਰ ਬਾਈ, ਚਲੋ।
ਦਿਖਾ ਦਿੰਦਾ ਤੁਹਾਨੂੰ।
ਦੇਖਿਆ ਬਈ, ਹੁਣ ਕੋਠੀ ਪਾ ਲਈ। ਸਾਡਾ ਤਾਂ ਹੁਣ ਤੁਹਾਡੇ ਦੋ ਕਮਰੇ ਸੀ, ਹੁਣ ਅਸੀਂ ਵੀ ਵੱਡੀ ਕੋਠੀ ਪਾ ਲਈ ਆ। ਮਾਰਦੇ ਤੁਸੀਂ ਫੁਕਰੀਆਂ ਹੁਣ।
ਸੌਰੀ ਬਾਈ ਯਾਰ, ਮੇਰੇ ਤੋਂ ਗਲਤੀ ਹੋ ਗਈ ਯਾਰ। ਸੌਰੀ ਬਾਈ, ਮੈਨੂੰ ਮਾਫ ਕਰ ਦੇ।
ਚੱਲ ਕੋਈ ਨਾ ਯਾਰ ਭਰਾ।
ਯਾਰ ਭਰਾ, ਦੱਸਿਆ ਕੀ ਆ, ਮੇਰੇ ਤੋਂ ਗਲਤੀ ਹੋ ਗਈ, ਮੈਂ ਬਹੁਤ ਵੱਡੀ ਗਲਤੀ ਮੰਨਦਾ ਵੀਰੇ ਤੁਹਾਡੇ ਤੋਂ।
ਸੌਰੀ ਬਾਈ ਯਾਰ, ਕੋਈ ਨਾ ਯਾਰ।
ਬਾਈ ਯਾਰ, ਤੁਸੀਂ ਕਿੰਨੇ ਵਧੀਆ ਹੋ ਯਾਰ। ਮੈਂ ਤੁਹਾਨੂੰ ਕਦੇ ਮੋਟਰਸਾਈਕਲ ਤੇ ਨਹੀਂ ਚੜ੍ਹਨ ਦਿੱਤਾ, ਨਾ ਤੁਹਾਨੂੰ ਘਰੇ ਵੜਨ ਦਿੱਤਾ ਯਾਰ। ਤੁਸੀਂ ਫਿਰ ਵੀ ਯਾਰ ਦੇਖ ਮੈਨੂੰ ਗੱਡੀਆਂ 'ਚ ਘੁਮਾਇਆ ਯਾਰ, ਆਪਦੇ ਘਰ ਲੈ ਕੇ ਆਏ ਤੁਸੀਂ ਯਾਰ, ਤੁਹਾਡਾ ਦਿਲ ਬਹੁਤ ਵਧੀਆ ਯਾਰ।
ਉਹ ਕੋਈ ਨਾ ਭਰਾ ਯਾਰ।
ਬਸ ਤੈਨੂੰ ਪਤਾ ਸਿਆਸਤ ਦੇ ਨਾਲ ਥੋੜ੍ਹਾ ਅਮੀਰੀ 'ਚ ਅੰਨ੍ਹਾ ਹੋ ਗਿਆ ਸੀ ਭਰਾਵਾ, ਪੈਸੇ ਦੇ ਨਸ਼ੇ 'ਚ ਅੰਨ੍ਹਾ ਹੋ ਗਿਆ ਸੀ ਭਰਾਵਾ ਯਾਰ। ਮੈਂ ਆਪਦੇ ਭਰਾਵਾਂ ਵਰਗੇ ਯਾਰ ਭੁੱਲ ਗਿਆ ਯਾਰ, ਸੌਰੀ।
ਕੋਈ ਨਾ ਯਾਰ ਭਰਾ ਯਾਰ, ਕੋਈ ਨਾ।
ਦਿਲੋਂ ਸੌਰੀ ਆ ਯਾਰ।
ਕੋਈ ਨਾ ਯਾਰ, ਅਸੀਂ ਵੀ ਯਾਰ ਹੁਣ ਗਰੀਬੀ ਗਰੂਬੀ ਦੇਖਦੇ ਨਹੀਂ, ਸਾਰੇ ਭਰਾ ਹੀ ਆ।
ਅੱਛਾ, ਅੱਛਾ। ਸਤਿ ਸ਼੍ਰੀ ਅਕਾਲ ਬਾਈ ਮਿੱਤਰੋ, ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਗਰੀਬ ਅਮੀਰ ਨਾ ਦੇਖੋ, ਨਾ ਕੋਈ ਜਾਤ ਪਾਤ ਦੇਖੋ, ਪਤਾ ਨਹੀਂ ਕਿਹਦੇ ਕਦੋਂ ਦਿਨ ਬਦਲ ਜਾਣੇ ਆ ਤੇ ਕਿਹਦਾ ਕਦੋਂ ਪਟਾਕਾ ਪੈ ਜਾਣਾ ਭਰਾ ਮੇਰਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਭਰਾ।